ਹਾਂਜੀ ਦੋਸਤੋ, ਅੱਜ ਆਪਾਂ ਘੱਗਰ ਦਰਿਆ Sardulgarh ਵਿਖੇ ਪਹੁੰਚੇ ਹਾਂ। ਸੋ ਹੁਣ ਜੋ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ, ਇਹ ਘੱਗਰ ਦਰਿਆ ਦੇ ਨਾਲ ਲੱਗਦਾ ਜੋ ਗਊਸ਼ਾਲਾ ਵਾਲਾ ਬੰਨ੍ਹ ਹੈ। ਸੋ ਅੱਜ ਦੀ ਜੋ ਗੁਰਦੁਆਰਾ ਵਿਖੇ ਜੋ ਮੀਟਿੰਗ ਰੱਖੀ ਗਈ ਸੀ, ਸੋ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਜੋ ਇਹ ਗਊਸ਼ਾਲਾ ਵਾਲਾ ਬੰਨ੍ਹ ਇੱਥੋਂ ਲੈ ਕੇ, ਗਊਸ਼ਾਲਾ ਤੋਂ ਲੈ ਕੇ ਪਿੰਡ ਸਾਧੂ ਵਾਲਾ ਤੱਕ ਇਸ ਬੰਨ੍ਹ ਦੇ ਉੱਤੇ ਮਿੱਟੀ ਪਾਈ ਜਾਣੀ ਹੈ। ਜਿੱਥੋਂ ਕਿਤੋਂ ਬੰਨਾ ਕਮਜ਼ੋਰ ਹੈ, ਉੱਥੋਂ ਉਸ ਬੰਨ੍ਹ ਦੇ ਉੱਤੇ ਮਿੱਟੀ ਪਾ ਕੇ ਉਸ ਨੂੰ ਮਜ਼ਬੂਤ ਕੀਤਾ ਜਾਣਾ ਹੈ। ਉਸ ਤੋਂ ਬਾਅਦ ਇਸ ਬੰਨ੍ਹ ਨੂੰ ਚੌੜਾ ਕੀਤਾ ਜਾਣਾ ਹੈ। ਸੋ ਬੰਨ੍ਹ ਨੂੰ ਚੌੜਾ ਕਰਨ ਦੇ ਵਾਸਤੇ ਮਿੱਟੀ ਦੇ ਮਿੱਟੀ ਲਿਆਉਣ ਵਾਸਤੇ ਜੋ ਬਾਂਸ ਇਕੱਠੀ ਕੀਤੀ ਜਾਣੀ ਹੈ ਸ਼ਹਿਰ ਦੇ ਵਿੱਚੋਂ। ਸੋ ਹਰ ਘਰ ਮਗਰ ਪੰਜ ਸੌ ਰੁਪਿਆ ਜੋ ਬਾਂਸ ਇਕੱਠੀ ਕਰਨੀ ਹੈ, ਤਾਂ ਜੋ ਇਸ ਬੰਨ੍ਹ ਨੂੰ ਮਿੱਟੀ ਦੀ ਕਮੀ ਨਾ ਆ ਸਕੇ ਅਤੇ ਜੋ ਤੇਲ ਪਾਣੀ ਦਾ ਖਰਚਾ ਜੋ ਕੱਢਿਆ ਜਾ ਸਕੇ। ਅਤੇ ਇਸ ਦੇ ਨਾਲ ਹੀ ਜੇਕਰ ਕਿਸੇ ਵੀ ਮੇਰੇ ਵੀਰ ਭਰਾ ਨੇ ਤੇਲ ਦੀ ਸੇਵਾ, ਪੈਸਿਆਂ ਦੀ ਸੇਵਾ ਜਾਂ ਕਿਸੇ ਵੀ ਤਰ੍ਹਾਂ ਦੀ ਸੇਵਾ ਦੇਣੀ ਚਾਹੁੰਦਾ ਹੈ, ਤਾਂ ਉਹ ਇੱਥੇ ਜੋ ਗਿਆਰਾਂ ਮੈਂਬਰੀ ਇਹਨਾਂ ਵੱਲੋਂ ਕਮੇਟੀ ਬਣਾਈ ਗਈ ਹੈ, ਤਾਂ ਤੁਸੀਂ ਗਊਸ਼ਾਲਾ ਵਾਲੇ ਬੰਨ੍ਹ ਦੇ ਉੱਤੇ ਪਹੁੰਚ ਕੇ ਤੁਸੀਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਅਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਸੇਵਾ ਦੇ ਸਕਦੇ ਹੋ, ਤਾਂ ਜੋ ਆਪਾਂ ਸ਼ਹਿਰ ਨੂੰ ਇਸ ਮੁਸ਼ਕਲ ਘੜੀ ਤੋਂ ਬਚਾ ਸਕੀਏ। ਆਪਾਂ ਨਾ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਘਰਾਂ ਦੇ ਮੂਹਰੇ ਮਿੱਟੀ ਲਾਉਣ ਨਾਲੋਂ ਆਪਾਂ ਇਸ ਬੰਨ੍ਹ ਦੇ ਉੱਤੇ ਵੱਧ ਤੋਂ ਵੱਧ ਜ਼ੋਰ ਲਾਈਏ। ਜਿਵੇਂ ਆਪਾਂ ਪਿਛਲੇ ਸਾਲ ਦੇਖਿਆ ਸੀ ਕਿ ਸਭ ਤੋਂ ਪਹਿਲਾਂ ਜੋ ਇਹ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਪਾੜ ਪੈ ਗਿਆ ਸੀ, ਇੱਧਰ ਫਸਲਾਂ ਦੇ ਵਿੱਚ ਵੀ ਪਾਣੀ ਫਿਰ ਗਿਆ ਸੀ। ਬਾਬਾ ਖਤਾਲਾ ਵਾਲੀ ਜੋ ਸੜਕ ਹੈ ਉਹ ਵੀ ਡੁੱਬ ਚੁੱਕੀ ਸੀ। ਪਰਲੇ ਪਾਸੇ ਤੁਸੀਂ ਬਾਬਾ ਖਤਾਲੇ ਵਾਲੀ ਸੜਕ ਦੇ ਪਰਲੇ ਪਾਸੇ ਦੇਖ ਸਕਦੇ ਹੋ, ਉਧਰ ਵੀ ਜੋ ਪਾਣੀ ਭਰ ਗਿਆ ਸੀ। ਸੋ ਉਸ ਦੇ ਨਾਲ ਹੀ ਫੂਸ ਮੰਡੀ ਵਾਲਾ ਬੰਨ੍ਹ ਟੁੱਟ ਗਿਆ ਸੀ ਅਤੇ ਬਾਦੀਆਂ ਵਾਲੀ ਸਾਈਡ ਵੀ ਜੋ ਪਾੜ ਪੈ ਗਿਆ ਸੀ, ਰੋੜਕੀ ਵੀ ਜੋ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਸੀ। ਸੋ ਪਿੰਡ ਸਾਧੂ ਵਾਲਾ ਵਿਖੇ ਵੀ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਜੋ ਘਰਾਂ ਦੇ ਵਿੱਚ ਪਾਣੀ ਪੈ ਗਿਆ ਸੀ। ਤਾਂ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਹੁਣ ਤੋਂ ਹੀ ਤਿਆਰੀਆਂ ਖਿੱਚ ਲਈਏ ਸੋ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ। ਸੋ ਆਪਾਂ ਨੂੰ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਜੋੜ ਕੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਾਂ ਨੂੰ ਇਸ ਮੁਸ਼ਕਲ ਘੜੀ ਦੇ ਨਾਲ ਲੜ ਕਿਵੇਂ ਲੜਨਾ ਹੈ, ਇਸ ਇਹਨਾਂ ਇਹਨਾਂ ਹੜ੍ਹਾਂ ਤੋਂ ਆਪਾਂ ਕਿਵੇਂ ਬਚਾਅ ਕਰਨਾ ਹੈ, ਸੋ ਤੁਸੀਂ ਭਲੀ ਭਾਂਤ ਹੀ ਜਾਣਦੇ ਹੋ। ਤਾਂ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਅਤੇ ਆਪਾਂ ਇਸ ਬੰਨ੍ਹ ਨੂੰ ਮਜ਼ਬੂਤ ਕਰੀਏ ਅਤੇ ਆਪਣੇ ਸ਼ਹਿਰ ਨੂੰ ਅਤੇ ਪਿੰਡਾਂ ਨੂੰ ਡੁੱਬਣ ਤੋਂ ਬਚਾਈਏ।
ਤੇ ਇਸ ਦੇ ਨਾਲ ਹੀ ਮੇਰੀ ਸਰਕਾਰ ਨੂੰ ਵੀ ਅਪੀਲ ਹੈ ਕਿ ਕਿ ਹੜ੍ਹਾਂ ਦੇ ਆਉਣ ਤੋਂ ਬਾਅਦ, ਫਸਲਾਂ ਨੂੰ ਡੁੱਬਣ ਤੋਂ ਬਾਅਦ ਜੋ ਮੁਆਵਜ਼ਾ ਮਿਲਦਾ ਹੈ, ਉਹੀ ਮੁਆਵਜ਼ਾ ਜੇ ਆਪਾਂ ਬੰਨਾਂ ਦੇ ਉੱਪਰ ਲਾਇਆ ਜਾਵੇ ਤਾਂ ਬਾਅਦ ਦੇ ਵਿੱਚ ਮੁਆਵਜ਼ਾ ਦੇਣ ਦੀ ਲੋੜ ਹੀ ਨਹੀਂ। ਜਿੰਨਾ ਆਪਾਂ ਮੁਆਵਜ਼ੇ ਮੁਆਵਜ਼ਾ ਦੇਣ ਦੇ ਵਿੱਚ ਖਰਚ ਕਰਦੇ ਹਾਂ, ਉਸ ਤੋਂ ਘੱਟ ਤਾਂ ਇਹਨਾਂ ਬੰਨਿਆਂ ਤੇ ਬੰਨਿਆਂ ਤੇ ਲਾਉਣ ਨਾਲ ਹੀ ਸਰ ਜਾਵੇਗਾ। ਤਾਂ ਇਸ ਕਰਕੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਕਿ ਸਾਡੇ ਇਸ ਇਹਨਾਂ ਬੰਨਿਆਂ ਵੱਲ ਵੀ ਜ਼ਰੂਰ ਖਿਆਲ ਕੀਤਾ ਜਾਵੇ ਅਤੇ ਇਸ ਦੇ ਨਾਲ ਹੀ ਇਸ ਬੰਨ੍ਹ ਦੇ ਨਾਲ ਜੋ ਪੱਥਰ ਵਗੈਰਾ ਵੀ ਲਗਾਏ ਜਾਣ। ਸਰਕਾਰ ਨੂੰ ਇਹ ਵੀ ਅਪੀਲ ਹੈ, ਜੋ ਪਿਛਲੇ ਸਾਲ ਐਮ ਐਲ ਏ ਸਾਹਿਬ, ਜੋ ਸਾਡੇ ਸ਼ਹਿਰ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਵੱਲੋਂ ਜੋ ਇਹ ਵਾਅਦਾ ਕੀਤਾ ਗਿਆ ਸੀ ਕਿ ਜੋ ਬੰਨ੍ਹ ਦੇ ਨਾਲ ਨਾਲ ਪੱਥਰ ਲਗਾਏ ਜਾਣਗੇ ਅਤੇ ਤਾਰਾਂ ਲਗਾਈਆਂ ਜਾਣਗੀਆਂ, ਤਾਂ ਜੋ ਬੰਨ੍ਹ ਦੇ ਵਿੱਚ ਜੋ ਮਿੱਟੀ ਖਿਸਕਦੀ ਹੈ ਪਾਣੀ ਲੱਗਣ ਨਾਲ, ਉਹ ਮਿੱਟੀ ਨਾ ਖਿਸਕ ਸਕੇ, ਪੱਥਰਾਂ ਦੇ ਨਾਲ ਲੱਗ ਕੇ ਹੀ ਅੱਗੇ ਨੂੰ ਮੁੜ ਸਕੇ। ਤਾਂ ਇੰਨੀ ਬੇਨਤੀ ਮੇਰੀ ਜ਼ਰੂਰ ਕਬੂਲ ਕਰਿਓ। ਤਾਂ ਮੈਂ ਦੁਬਾਰੇ ਤੁਹਾਨੂੰ ਦੱਸਦਾ ਹਾਂ, ਨੌ ਜੁਲਾਈ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਜੋ ਇਸ ਬੰਨ੍ਹ ਨੂੰ ਚੌੜਾ ਕਰਨ ਦਾ ਕੰਮ ਚੱਲਣਾ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਅਤੇ ਆਪਾਂ ਬੰਨ੍ਹ ਨੂੰ ਮਜ਼ਬੂਤ ਕਰੀਏ। ਅਤੇ ਇਸ ਦੇ ਨਾਲ ਹੀ ਜੋ ਬਾਂਸ ਇਕੱਠੀ ਕਰਨੀ ਹੈ, ਜੋ ਹਰ ਘਰ ਮਗਰ ਪੰਜ ਸੌ ਰੁਪਿਆ ਇਕੱਠਾ ਕਰਨਾ ਦਾ ਜੋ ਮਤਾ ਪਾਇਆ ਹੈ, ਸੋ ਜ਼ਰੂਰੀ ਨਹੀਂ ਆਪਾਂ ਪੰਜ ਸੌ ਪਾ ਪਾਉਣਾ ਹੈ, ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਕੋਈ ਧੱਕਾ ਨਹੀਂ ਹੈ, ਸੋ ਆਪਣੀ ਸ਼ਰਧਾ ਦੇ ਮੁਤਾਬਕ ਪਾ ਸਕਦੇ ਹੋ, ਪਰ ਆਪਾਂ ਹਿੱਸਾ ਜ਼ਰੂਰ ਪਾਉਣਾ ਹੈ ਤਾਂ ਜੋ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਜਾਂ ਮਿੱਟੀ ਲਿਆਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਜਾਂ ਪੈਸੇ ਬੰਨਿਓ ਕਿਸੇ ਵੀ ਤਰ੍ਹਾਂ ਬੰਨਿਓ ਮੈਂ ਦਿੱਕਤ ਨਾ ਆਵੇ। ਜੇਕਰ ਆਪਣੇ ਕੋਲੇ ਪੈਸਾ ਹੋਵੇਗਾ ਤਾਂ ਹੀ ਆਪਾਂ ਇਸ ਬੰਨ੍ਹ ਨੂੰ ਮਜ਼ਬੂਤ ਕਰ ਸਕਾਂਗੇ। ਤਾਂ ਇੰਨੀ ਮੈਂ ਗੱਲ ਆਪਣੀ ਰੱਖਦਾ ਹੋਇਆ ਧੰਨਵਾਦ ਕਰਦਾ ਹਾਂ।